ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਾਡੀ ਅੱਜ ਦੀ ਵੀਡੀਓ ਦੇ ਵਿੱਚ। ਤੇ ਤੁਸੀਂ ਬਹੁਤ ਸਾਰਾ ਪਿਆਰ ਦੇ ਰਹੇ ਆ ਮੇਰੇ ਚੈਨਲ ਨੂੰ, ਉਹਦੇ ਲਈ thank you so ਮੱਚ। ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਸਿੰਪਲ ਸੋਬਰ ਜਿਹੀ ਰੈਸਪੀ ਲੈ ਕੇ ਆ ਰਹੇ ਆ। ਕੋਫਤੇ, ਵੱਡ ਦੇ ਕੋਫਤੇ, ਕੱਦੂ ਦੇ ਕੋਫਤੇ, ਕੁਛ ਵੀ ਨਾਮ ਤੁਸੀਂ ਇਹਨੂੰ ਦੇ ਸਕਦੇ ਆ। ਤੇ ਇਹ ਕਿੱਦਾਂ ਬਣਾਉਣੇ ਆ ਘਰੇ ਬਹੁਤ ਹੀ ਘੱਟ ਮਸਾਲਿਆਂ ਦੇ ਵਿੱਚ, ਤੇ ਸਾਰੇ ਹੀ ਮਸਾਲੇ ਜਿਹੜੇ ਤੁਹਾਡੇ ਘਰੇ ਅਵੇਲੇਬਲ ਹੋਣ, ਉਹਦੇ ਨਾਲ ਅੱਜ ਆਪਾਂ ਇਹ ਸਬਜ਼ੀ ਤਿਆਰ ਕਰਨ ਲੱਗੇ ਆ। ਤੇ ਇੱਧਰ ਆਪਾਂ ਜਿਹੜੇ ਆ ਕੱਦੂ ਚੰਗੀ ਤਰ੍ਹਾਂ ਧੋ ਲਿਆ ਸੀ, ਛਿੱਲ ਲਿਆ ਸੀ। ਹੁਣ ਇਹਨੂੰ ਆਪਾਂ ਕੱਦੂਕਸ ਕਰਾਂਗੇ ਕੱਦੂਕਸ ਦੇ ਨਾਲ। ਕੱਦੂਕਸ ਕਰਕੇ ਉਸ ਤੋਂ ਬਾਅਦ ਨੈਕਸਟ ਪ੍ਰੋਸੀਜਰ ਕਿਹੜਾ ਆ, ਨੈਕਸਟ ਆਪਾਂ ਕੀ ਕਰਨਾ, ਉਹ ਤੁਹਾਨੂੰ ਆਪਾਂ ਵੀਡੀਓ ਦੇ ਨਾਲ ਨਾਲ ਦੱਸੀ ਜਾਵਾਂਗੇ। ਬਾਕੀ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਰੈਸਪੀ ਕਿੱਦਾਂ ਦੀ ਲੱਗਦੀ ਆ। ਰੈਸਪੀ ਆਪਾਂ ਸਿੰਪਲ ਵੀ ਬਣਾਉਣੇ ਆ, ਸਿੰਪਲ ਵੀ ਬਣਾਇਆ ਕਰਾਂਗੇ ਤੇ ਉਹ ਵੀ ਬਣਾਇਆ ਕਰਾਂਗੇ ਜਿਹੜੀਆਂ ਦੂਸਰੀਆਂ ਹੁੰਦੀਆਂ, ਪੀਜ਼ਾ ਹੋ ਗਿਆ, ਇਹੋ ਜਿਹੀਆਂ ਰੈਸਪੀਆਂ ਵੀ ਲੈ ਕੇ ਆਵਾਂਗੇ। ਪਹਿਲਾਂ ਮੈਨੂੰ ਐ ਵੀ ਥੋੜੀਆਂ ਘਰੇਲੂ ਰੈਸਪੀਆਂ ਜਿਹੜੀਆਂ ਆਪਾਂ ਘਰ ਦੇ ਵਿੱਚ ਬਣਾਉਂਦੇ ਆ ਡੇਲੀ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂ। ਤੇ ਹੁਣ ਆਪਾਂ ਤੁਹਾਡਾ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਆਪਾਂ ਕੱਦੂ ਨੂੰ ਕਰਦੇ ਹਾਂ ਕੱਦੂਕਸ। ਵੱਡ ਕੱਦੂ ਜੋ ਵੀ ਤੁਸੀਂ ਕਹਿੰਦੇ ਆ, ਉਹਨੂੰ ਆਪਾਂ ਕੱਦੂਕਸ ਕਰ ਲਿਆ ਸੀ। ਹੁਣ ਇਹਦੇ ਚ ਪਾਵਾਂਗੇ ਆਪਾਂ ਬੇਸਣ, ਠੀਕ ਆ। ਬੇਸਣ ਆਪਾਂ ਛਾਣ ਲਿਆ ਸੀ, ਬਰੀਕ ਬੇਸਣ ਮੈਂ ਯੂਜ਼ ਕਰਦੀ ਆ। ਤੁਹਾਡੇ ਕੋਲ ਜਿਹੜਾ ਵੀ ਘਰੇ ਹੈਗਾ ਆ ਅਵੇਲੇਬਲ, ਤੁਸੀਂ ਉਹ ਯੂਜ਼ ਕਰ ਸਕਦੇ ਆ। ਬੇਸਣ ਦੀ ਕੁਆਂਟੀਟੀ ਉਨੀ ਕੁ ਹੀ ਰੱਖਿਓ ਕਿ ਜਿਹੜੀਆਂ ਤੁਹਾਡੀਆਂ ਕੋਫਤੇ ਆ ਉਹ ਬਾਈਂਡ ਹੋ ਸਕਣ। ਸੋ ਇਹਦੇ ਵਿੱਚ ਮੈਂ 2 ਤੋਂ 3 ਜਿਹੜੇ ਵੱਡੇ ਚਮਚੇ ਆ ਉਹ ਬੇਸਣ ਦੇ ਪਾ ਦਿੱਤੇ ਆ। ਹੁਣ ਇਹਨੂੰ ਆਪਾਂ ਕਰਾਂਗੇ ਮਿਕਸ। ਤੇ ਇਹਦੇ ਵਿੱਚ ਹੁਣ ਆਪਾਂ ਪਾਵਾਂਗੇ ਲੂਣ ਮਿਰਚ ਮਸਾਲਾ। ਇਹਦੇ ਵਿੱਚ ਪਾਣੀ ਪਾਉਣ ਦੀ ਲੋੜ ਨਹੀਂ ਹੁੰਦੀ, ਕਿਉਂਕਿ ਜਿਹੜਾ ਇਹ ਕੱਦੂ ਆ ਉਹ ਆਲਰੇਡੀ ਉਹਨੇ ਆਪਣਾ ਪਾਣੀ ਛੱਡਿਆ ਹੋਇਆ ਆ। ਸੋ ਇਹਦੇ ਵਿੱਚ ਆਪਾਂ ਪਾਣੀ ਨਹੀਂ ਪਾਵਾਂਗੇ, ਜਿਹੜਾ ਆਪਾਂ ਹੁਣ ਇਹਦੇ ਵਿੱਚ ਲੂਣ ਮਿਰਚ ਮਸਾਲਾ ਪਾ ਦਾਂਗੇ। ਇਹਨੂੰ ਆਪਾਂ ਨਾਰਮਲੀ ਜਿਵੇਂ ਪਕੌੜੇ ਤਲਦੇ ਹੁੰਦੇ ਉਵੇਂ ਹੀ ਤਲਣਾ ਆ, ਕੋਈ ਖਾਸ ਇਹਦਾ ਜ਼ਿਆਦਾ ਕੰਮ ਨਹੀਂ ਹੁੰਦਾ। ਇਹਦੇ ਵਿੱਚ ਆਪਾਂ ਜਿਹੜਾ ਲੂਣ ਮਿਰਚ ਮਸਾਲਾ ਹਿਸਾਬ ਦਾ ਹੀ ਪਾਵਾਂਗੇ, ਕਿਉਂਕਿ ਜਿਹੜੀ ਆਪਾਂ ਸਬਜ਼ੀ ਤਿਆਰ ਕਰਨੀ ਆ, ਗਰੇਵੀ ਤਿਆਰ ਕਰਨੀ, ਉਹਦੇ ਵਿੱਚ ਵੀ ਆਪਾਂ ਲੂਣ ਮਿਰਚ ਮਸਾਲਾ ਪਾਵਾਂਗੇ। ਸੋ ਇਹਦੇ 'ਚ ਮੈਂ 1 ਚਮਚਾ ਲੂਣ ਦਾ ਪਾਤਾ, 1 ਚਮਚਾ ਪਾ ਦਿੱਤਾ ਮਿਰਚ ਦਾ, ਤੇ ਥੋੜੀ ਜਿਹੀ ਇਹਦੇ 'ਚ ਪਾ ਦਾਂਗੇ ਆਪਾਂ ਹਲਦੀ, ਤੇ ਥੋੜਾ ਜਿਹਾ ਆਪਾਂ ਇਹਦੇ 'ਚ ਪਾ ਦਾਂਗੇ ਜੀਰਾ। ਤੇ ਇਹਨੂੰ ਜਿਹੜਾ ਆਪਾਂ ਚੰਗੀ ਤਰ੍ਹਾਂ ਬਾਈਂਡ ਕਰ ਦਾਂਗੇ।
ਵੀ ਅੱਗ ਆਪਣੀ ਮਸਾਂ ਹੀ ਮੱਚੀ ਅੱਜ ਵੀ। ਹੁਣ ਆਪਾਂ ਇਹਦੇ 'ਚ ਪਾ ਲਾਂਗੇ ਤੇਲ ਤੇ ਇਹਦੇ 'ਚ ਆਪਾਂ ਹੁਣ ਜਿਹੜੇ ਕੱਦੂ ਦੇ ਵਿੱਚ ਕਰਿਆਟੀ ਪਾ ਕੇ ਮਿਕਸਚਰ ਰੈਡੀ ਕੀਤਾ ਸੀ, ਉਹਦੇ ਆਪਾਂ ਹੁਣ ਬਣਾਵਾਂਗੇ ਪਕੌੜੇ। ਜਦੋਂ ਇਹ ਕੜ ਗਿਆ, ਇਹਦਾ ਕਲਰ ਚੇਂਜ ਹੋ ਗਿਆ, ਨਾਲ ਦੀ ਨਾਲ ਆਪਾਂ ਜਿਹੜੇ ਆ ਕੋਫਤੇ ਤਲਣੇ ਸ਼ੁਰੂ ਕਰ ਦਾਂਗੇ। ਇਹ ਥੋੜਾ ਜਿਹਾ ਪਤਲਾ ਹੀ ਹੁੰਦਾ ਆ ਬੈਟਰ, ਕਿਉਂਕਿ ਜਿਹੜਾ ਕੱਦੂ ਆ ਇਹ ਪਾਣੀ ਛੱਡ ਦਿੰਦਾ ਆ। ਸੋ ਇਹਨੂੰ ਆਪਾਂ ਇਦਾਂ ਹੀ ਹਿਸਾਬ ਸਿਰ ਨਾਲ ਹੀ ਪਾਵਾਂਗੇ ਤਾਂ ਕਿ ਜਿਹੜੇ ਆਪਣੇ ਟੁੱਟਣ ਨਾ। ਬਾਕੀ ਜਿਹੜੀ ਕਰਿਆਟੀ ਉਹਨੇ ਤਾਂ ਉਹਨੂੰ ਬਾਈਂਡ ਕਰੇ ਦੇਣਾ ਆ। ਸੋ ਤੇਲ ਤੱਤਾ ਹੋ ਜਾਵੇ, ਉਦੋਂ ਬਾਅਦ ਆਪਾਂ ਨੈਕਸਟ ਸਟੈਪ ਇਹ ਕਰਾਂਗੇ। ਲਓ ਵੀ ਫਾਈਨਲੀ ਅੱਗ ਆਪਣੀ ਜਿਹੜੀ ਆ ਚੁੱਲ੍ਹੇ 'ਚ ਮੱਚ ਚੁੱਕੀ ਆ। ਹੁਣ ਆਪਾਂ ਕੱਲ ਨੂੰ ਕੀ ਕਰਾਂਗੇ, ਡੀਜ਼ਲ ਲਿਆਵਾਂਗੇ, ਉਹਦੇ ਨਾਲ ਛੇਤੀ ਮੱਚ ਜਾਂਦੀ ਆ ਤੇ ਲੱਕੜਾਂ ਵੀ ਥੋੜ੍ਹੀਆਂ ਜਿਹੀਆਂ ਸੁੱਕੀਆਂ ਹੋਰ ਲਿਆਵਾਂਗੇ, ਫੇਰ ਜਲਦੀ ਮੱਚਦੀ ਆ। ਬਹੁਤ ਟਾਈਮ ਲੱਗ ਗਿਆ ਅੱਜ ਅੱਗ ਮਚਾਉਣ ਨੂੰ, ਇਸ ਕਰਕੇ ਥੋੜੀ ਜਿਹੀ ਆਪਣੀ ਰੈਸਪੀ ਲੇਟ ਹੋ ਗਈ ਆ। ਸਾਰੇ ਜਣੇ ਵੇਟ ਕਰੀ ਜਾਂਦੇ ਆ। ਤੇ ਹੁਣ ਆਪਾਂ ਜਿਹੜਾ ਆ ਤੇਲ ਥੋੜੇ ਟਾਈਮ ਤੱਕ ਕੜਕ ਜਾਊਗਾ, ਫਿਰ ਆਪਾਂ ਇਹਦੇ 'ਚ ਜਲਦੀ ਜਲਦੀ ਜਿਹੜੇ ਆ ਪਕੌੜੇ ਕੱਢ ਕੇ ਨਾਲ ਦੀ ਨਾਲ ਆਪਾਂ ਜਿਹੜੀ ਆ ਤੜਕਾ ਲਾ ਦਾਂਗੇ। ਲਓ ਵੀ ਹੁਣ ਆਪਾਂ ਇਹਦੇ 'ਚ ਇੱਕ ਇੱਕ ਕਰਕੇ ਜਿਹੜਾ ਆ ਪਕੌੜਾ ਛੱਡਾਂਗੇ ਤੇ ਇਹਨੂੰ ਫਰਾਈ ਕਰਕੇ ਕੱਢਾਂਗੇ ਬਾਹਰ। ਬਰੀਕ ਬਰੀਕ ਹੀ ਪਾਇਓ ਤਾਂ ਕਿ ਜਿਹੜੇ ਆ ਕੁੱਕ ਜਲਦੀ ਹੋ ਜਾਣ ਤੇ ਵਿੱਚੋਂ ਕੱਚੇ ਨਾ ਰਹਿਣ। ਲਓ ਵੀ ਆਪਾਂ ਪਕੌੜੇ ਜਿਹੜੇ ਉਹਦੇ ਵਿੱਚ ਪਾਤੇ ਸੀ। ਇਹਨੂੰ ਤੁਸੀਂ ਬਿਲਕੁਲ ਲੋ ਫਲੇਮ ਤੇ ਕੁੱਕ ਕਰਨਾ ਆ, ਜ਼ਿਆਦਾ ਤਪਿਆ ਹੋਣਾ ਨਹੀਂ ਚਾਹੀਦਾ ਤੁਹਾਡਾ ਤੇਲ, ਠੀਕ ਆ, ਤਾਂ ਕਿ ਜਿਹੜੇ ਇਹ ਵਿੱਚੋਂ ਵੀ ਪੱਕ ਸਕਣ ਤੇ ਕੱਚੇ ਨਾ ਰਹਿਣ। ਹੁਣ ਆਪਾਂ ਇਹਨੂੰ ਲੋ ਫਲੇਮ ਤੇ ਜਿਹੜਾ ਆ ਕੁੱਕ ਕਰਾਂਗੇ ਤੇ ਪਕੌੜੇ ਵਿੱਚੋਂ ਕੱਚੇ ਨਹੀਂ ਰਹਿਣਗੇ। ਕੋਫਤੇ ਨੂੰ ਥੋੜਾ ਜਿਹਾ ਇਦਾਂ ਫਲੈਟ ਜਿਹਾ ਮੈਂ ਪਾ ਰਹੀ ਆ ਤਾਂ ਕਿ ਇਹ ਵਿੱਚੋਂ ਵੀ ਚੰਗੀ ਤਰ੍ਹਾਂ ਜਿਹੜੇ ਕੁੱਕ ਹੋ ਸਕਣ। ਲਓ ਵੀ ਜਿਹੜੇ ਆਪਣੇ ਕੋਫਤੇ ਸੀ ਉਹ ਤਿਆਰ ਹੋ ਗਏ ਆ। ਤੁਸੀਂ ਦੇਖ ਸਕਦੇ ਆ ਮੈਂ ਇਹਨਾਂ ਨੂੰ ਬਹੁਤ ਹੀ ਪਤਲੇ ਆਕਾਰ ਵਿੱਚ ਬਣਾਇਆ ਆ। ਪਤਲੇ ਆਕਾਰ ਵਿੱਚ ਤਾਂ ਬਣਾਇਆ ਆ ਤਾਂ ਕਿ ਇਹ ਵਿੱਚੋਂ ਵੀ ਜਿਹੜੇ ਚੰਗੀ ਤਰ੍ਹਾਂ ਕੁੱਕ ਹੋ ਜਾਣ, ਵੀ ਵਿੱਚੋਂ ਕੱਚੇ ਨਾ ਰਹਿਣ। ਜੇ ਆਪਾਂ ਮੋਟੇ-ਮੋਟੇ ਪਾਵਾਂਗੇ ਤਾਂ ਉਹਦੇ ਨਾਲ ਕੀ ਹੋਣਾ, ਵਿੱਚੋਂ ਕੱਚੇ ਰਹਿ ਜਾਣੇ ਆ ਤੇ ਕੱਚੇਪਨ ਦਾ ਸਵਾਦ ਆਉਣਾ ਕੱਚੀ ਕਰਿਆਟੀ ਦਾ। ਤੇ ਹੁਣ ਜਿਹੜੇ ਮੈਂ ਇਹਨਾਂ ਨੂੰ ਥੋੜਾ ਜਿਹਾ ਜਦੋਂ ਚੱਕਿਆ, ਚੱਕ ਕੇ ਥੋੜਾ ਜਿਹਾ ਫੇਹ ਕੇ ਪ੍ਰੈਸ ਕਰਕੇ ਤੇ ਵਿੱਚ ਛੱਡ ਦਿੱਤੇ ਤੇ ਬਹੁਤ ਹੀ ਸੋਹਣੇ ਜਿਹੜੇ ਆਪਣੇ ਕੋਫਤੇ ਬਣ ਕੇ ਰੈਡੀ ਹੋ ਗਏ। ਹੁਣ ਆਪਾਂ ਇਹਦੀ ਸਬਜ਼ੀ ਬਣਾਵਾਂਗੇ। ਸਬਜ਼ੀ ਦੇ ਵਿੱਚ ਆਪਾਂ ਕੀ ਕੀ ਪਾਉਂਦੇ ਆ ਉਹ ਤੁਹਾਨੂੰ ਦਿਖਾਵਾਂਗੇ। ਕੋਈ ਵੀ ਜ਼ਿਆਦਾ ਬਾਹਰੋਂ ਸਮਾਨ ਲਿਆਉਣ ਦੀ ਲੋੜ ਨਹੀਂ, ਘਰੇਲੂ ਜਿਹੜੇ ਆਪਣੇ ਕੋਲ ਸਮਾਨ ਆ ਉਹਨਾਂ ਦਾ ਹੀ ਅੱਜ ਆਪਾਂ ਜਿਹੜੀ ਕੋਫਤਿਆਂ ਦੀ ਸਬਜ਼ੀ ਤੁਹਾਨੂੰ ਬਣਾ ਕੇ ਦਿਖਾਵਾਂਗੇ। ਹੁਣ ਇਹਨਾਂ ਨੂੰ ਕੋਫਤਿਆਂ ਨੂੰ ਆਪਾਂ ਰੱਖ ਦਾਂਗੇ ਸਾਈਡ। ਇਹ ਐਨ ਐਂਡ ਦੇ ਵਿੱਚ ਆਪਾਂ ਪਾਵਾਂਗੇ, ਇਹਨਾਂ ਨੂੰ ਪਹਿਲਾਂ ਨਹੀਂ ਪਾਉਣਾ। ਜੇ ਆਪਾਂ ਇਹਨਾਂ ਨੂੰ ਪਹਿਲਾਂ ਪਾਤਾ ਇਹ ਵਿੱਚੇ ਸਬਜ਼ੀ ਦੇ ਘੁਲ ਜਾਣੇ।
ਚੰਗੀ ਤਰ੍ਹਾਂ ਸਬਜ਼ੀ ਦੀ ਗ੍ਰੇਵੀ ਬਣਾ ਕੇ ਐਂਡ 'ਚ ਇਹਨਾਂ ਨੂੰ ਆਪਾਂ ਯੂਜ਼ ਕਰਾਂਗੇ। ਇਹਨੂੰ ਹੁਣ ਆਪਾਂ ਢੱਕ ਕੇ ਸਾਈਡ ਤੇ ਰੱਖ ਦਾਂਗੇ। ਲਓ ਵੀ, ਕੋਫਤਿਆਂ ਦੀ ਜਿਹੜੀ ਆਪਾਂ ਸਬਜ਼ੀ ਬਣਾਉਣੀ ਸੀ, ਤੇਲ ਪਾਤਾ। ਤੇਲ ਪਾ ਕੇ ਹੁਣ ਆਪਾਂ ਇਹਦੇ 'ਚ ਪਾਤੇ ਆ ਗੰਢੇ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਭੁੰਨਾਂਗੇ। ਜਿਹੜੀ ਆਪਾਂ ਇਹਦੀ ਗ੍ਰੇਵੀ ਬਣਾਉਣੀ ਆ, ਉਹ ਥੋੜੀ ਜਿਹੀ ਥਿੱਕ ਰੱਖਾਂਗੇ ਤਾਂ ਕਿ ਜਿਹੜੇ ਆ ਆਪਣੇ ਕੋਫਤੇ ਬਣਾਏ ਹੋਏ ਆ, ਉਹਨਾਂ ਨੂੰ ਹੋਰ ਵੀ ਵਧੀਆ ਤਰੀਕੇ ਨਾਲ ਆਪਾਂ ਬਣਾ ਸਕੀਏ ਤੇ ਵਧੀਆ ਤਰੀਕੇ ਦਾ ਉਹਦਾ ਸਵਾਦ ਆਵੇ। ਜੇ ਆਪਾਂ ਇਹਦੀ ਥੋੜੀ ਪਤਲੀ ਰੱਖ ਦਿੱਤੀ ਗ੍ਰੇਵੀ ਤਾਂ ਉਨੇ ਵਧੀਆ ਨਹੀਂ ਬਣਨਗੇ ਇਹ, ਕਿਉਂਕਿ ਪਕੌੜੇ ਆ ਜਿਹੜੇ ਉਹ ਬੇਸਣ ਜਿਹਾ ਫਿਰ ਟੁੱਟਣ ਜਿਹੇ ਲੱਗ ਜਾਣੇ ਆ। ਫਿਰ ਥੋੜੀ ਜਿਹੀ ਆਪਾਂ ਥਿੱਕ ਹੀ ਗ੍ਰੇਵੀ ਰੱਖਾਂਗੇ ਇਹਦੀ, ਤਾਂ ਕਿ ਜਿਹੜੀ ਉਹ ਸਵਾਦ ਵੀ ਉਹਦਾ ਵਧੀਆ ਆਵੇ। ਜ਼ਿਆਦਾ ਪਾਣੀ ਨਹੀਂ ਪਾਉਣਾ ਆਪਾਂ। ਲਓ ਵੀ, ਜਿਹੜੇ ਆਪਣੇ ਗੰਢੇ ਸੀ ਉਹ ਬਰਾਊਨ ਹੋ ਗਏ ਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਤੇ ਦੋ, 2 ਚਮਚੇ ਪਾਵਾਂਗੇ ਲੂਣ ਦੇ। ਥੋੜਾ ਜਿਹਾ ਇਹਨੂੰ ਭੁੰਨਾਂਗੇ ਕਿ ਇਹ ਥੋੜੇ ਜਿਹੇ ਹੋਰ ਬਰਾਊਨ ਹੋ ਜਾਣ। ਮੈਂ ਪਹਿਲਾਂ ਥੋੜਾ ਭੁੰਨ ਕੇ ਉਸ ਤੋਂ ਬਾਅਦ ਹੀ ਜਿਹੜਾ ਆ ਲੂਣ ਪਾਉਣੀ ਹੁੰਦੀ ਆ, ਤਾਂ ਕਿ ਉਹ ਚੰਗੀ ਤਰ੍ਹਾਂ ਜਿਹੜੇ ਗੰਢੇ ਭੁੱਜ ਜਾਣ। ਪਹਿਲਾਂ ਇੱਕਦਮ ਹੀ ਨਹੀਂ ਪਾਉਂਦੀ ਤੇ ਜਿਹੜਾ ਆ ਥੋੜਾ ਜਿਹਾ ਭੁੰਨ ਕੇ ਫੇਰ ਹੀ ਪਾਉਣੀ ਆ। ਸੋ ਹੁਣ ਆਪਾਂ ਇਹਦੇ ਵਿੱਚ ਪਾ ਦਿੱਤਾ ਲੂਣ ਤੇ ਥੋੜਾ ਜਿਹਾ ਇਹਨੂੰ ਹੋਰ ਚਲਾਵਾਂਗੇ ਕੜਛੀ ਨੂੰ ਤੇ ਥੋੜੇ ਟਾਈਮ ਬਾਅਦ ਇਹਦੇ ਵਿੱਚ ਆਪਾਂ ਪਾਵਾਂਗੇ ਟਮਾਟਰ। ਟਮਾਟਰ ਪਾ ਕੇ ਇਹਨੂੰ ਕੁੱਕ ਕਰਾਂਗੇ। ਥੋੜੀ ਜਿਹੀ ਪਾਵਾਂਗੇ ਆਪਾਂ 1 ਚਮਚਾ ਹਰੀ ਮਿਰਚ ਇਹਦੇ 'ਚ ਤੇ ਨਾਲ ਦੀ ਨਾਲ ਹੀ ਆਪਾਂ ਇਹਦੇ 'ਚ ਜਿਹੜਾ ਟਮਾਟਰ ਪਾ ਦਾਂਗੇ। ਟਮਾਟਰ ਦੇ ਨਾਲ ਆਲਵੇਜ਼ ਜਿਹੜੀ ਆਪਣੀ ਉਹ ਗ੍ਰੇਵੀ ਬਹੁਤ ਵਧੀਆ ਬਣਦੀ ਹੈ ਤੇ ਥਿੱਕ ਬਣਦੀ ਹੈ। ਇਹਦੇ 'ਚ ਮੈਂ 2 ਟਮਾਟਰ ਐਡ ਕਰੂੰਗੀ। 2 ਟਮਾਟਰ ਐਡ ਕਰਕੇ ਤੇ ਇਹਨੂੰ ਚੰਗੀ ਤਰ੍ਹਾਂ ਜਿਹੜਾ ਆ ਚਲਾਉਂਗੀ ਤੇ ਟਮਾਟਰ ਨੂੰ ਵੀ ਭੁੰਨਣ ਦਊਂਗੀ। ਹੁਣ ਇਹ ਆਪਾਂ ਉਨਾ ਟਾਈਮ ਭੁੰਨਾਂਗੇ ਤੜਕਾ, ਜਿੰਨਾ ਟਾਈਮ ਇਹ ਜਿਹੜਾ ਆ ਤੜਕਾ ਤੇਲ ਨਹੀਂ ਛੱਡ ਦਿੰਦਾ। ਜਦੋਂ ਇਹ ਤੇਲ ਛੱਡ ਦੂਗਾ, ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰਾਂਗੇ ਬਾਕੀ ਦੇ ਮਸਾਲੇ। ਤੜਕਾ ਆਪਣਾ ਜਿਹੜਾ ਉਹਨੇ ਤੇਲ ਛੱਡ ਦਿੱਤਾ ਆ। ਹੁਣ ਆਪਾਂ ਇਹਦੇ ਵਿੱਚ ਬਾਕੀ ਦੇ ਮਸਾਲੇ ਪਾਵਾਂਗੇ। ਥੋੜੀ ਜਿਹੀ ਆਪਾਂ ਇਹਦੇ 'ਚ ਹਰੀ ਮਿਰਚ ਪਾਈ ਸੀ ਤੇ ਹੁਣ ਆਪਾਂ ਥੋੜੀ ਜਿਹੀ ਇਹਦੇ 'ਚ ਪਾਵਾਂਗੇ ਲਾਲ ਮਿਰਚ, ਹਲਦੀ ਤੇ ਇਹਨੂੰ ਕਰਾਂਗੇ ਮਿਕਸ। ਦੇਗੀ ਮਿਰਚ ਲਿਆ। ਲਓ ਵੀ, ਥੋੜੀ ਜਿਹੀ ਆਪਾਂ ਇਹਦੇ 'ਚ ਪਾਵਾਂਗੇ ਦੇਗੀ ਮਿਰਚ ਤੇ ਇਹਨੂੰ ਕਰਾਂਗੇ ਮਿਕਸ। ਥੋੜਾ ਜਿਹਾ ਪਾਵਾਂਗੇ ਇਹਦੇ 'ਚ ਪਾਣੀ।
ਕਲਰ ਤੁਸੀਂ ਦੇਖੋ ਤੜਕੇ ਦਾ ਕਿੰਨਾ ਵਧੀਆ ਆਇਆ ਆ, ਕਿੰਨਾ ਰੈੱਡ ਰੈੱਡ ਆ। ਤੇ ਹੁਣ ਆਪਾਂ ਇਹਦੇ ਵਿੱਚ ਥੋੜਾ ਜਿਹਾ ਪਾਣੀ ਪਾ ਕੇ ਉਹਨੂੰ ਪਾਣੀ ਨੂੰ ਜਿਹੜਾ ਆ ਉਬਾਲਾਂਗੇ। ਉਸ ਤੋਂ ਬਾਅਦ ਆਪਾਂ ਜਿਹੜਾ ਆ ਇਹਦੇ ਵਿੱਚ ਕੋਫਤੇ ਪਾਵਾਂਗੇ। ਇਹਦੀ ਆਪਾਂ ਗਰੇਵੀ ਜਿਹੀ ਰੱਖਾਂਗੇ, ਥੋੜਾ ਜਿਹਾ ਇਹਦੇ 'ਚ ਹੋਰ ਪਾਣੀ ਐਡ ਕਰਾਂਗੇ। ਦੋ ਕੁ ਇਹਨੂੰ ਜਦੋਂ ਉਬਾਲੇ ਆ ਗਏ, ਉਸ ਤੋਂ ਬਾਅਦ ਜਿਹੜੇ ਆਪਾਂ ਇਹਦੇ 'ਚ ਕੋਫਤੇ ਐਡ ਕਰਾਂਗੇ। ਕੋਫਤੇ ਪਹਿਲਾਂ ਆਪਾਂ ਇਸ ਕਰਕੇ ਨਹੀਂ ਇਹਦੇ 'ਚ ਐਡ ਕਰਨੇ, ਕਿਉਂ ਨਹੀਂ ਕਰਨੇ? ਤਾਂ ਕਿ ਜਿਹੜੇ ਕੋਫਤੇ ਇਹਦੇ ਵਿੱਚ ਘੁਲ ਨਾ ਜਾਣ। ਵੀ ਦੇਖੋ, ਗ੍ਰੇਵੀ ਆਪਣੀ ਹੋ ਚੁੱਕੀ ਹੈ ਰੈਡੀ, ਨਾ ਜ਼ਿਆਦਾ ਪਤਲੀ ਤੇ ਨਾ ਜ਼ਿਆਦਾ ਥਿੱਕ। ਇਹਦੇ ਵਿੱਚ ਹੁਣ ਆਪਾਂ ਜਿਹੜੇ ਆ ਕੋਫਤੇ ਦਵਾਂਗੇ, ਪੂਰੇ ਉਬਾਲ ਆ ਰਹੇ ਆ। ਬਾਕੀ ਇਹ ਖਾਣ 'ਚ ਵੀ ਬਹੁਤ ਟੇਸਟੀ ਹੋਊਗੀ, ਠੀਕ ਆ। ਤੁਸੀਂ ਇਹਦੇ ਵਿੱਚ ਮੱਖਣੀ ਪਾ ਕੇ ਸਰਵ ਕਰ ਸਕਦੇ ਆ, ਇਹਦੇ ਵਿੱਚ ਦੇਸੀ ਘਿਓ ਪਾਉਣਾ, ਦੇਸੀ ਘਿਓ ਪਾ ਕੇ ਦੇ ਸਕਦੇ ਆ। ਤੇ ਇਹਦੀ ਜਿਹੜੀ ਆਪਾਂ ਪੂਰੀ ਜਦੋਂ ਰੈਸਪੀ ਰੈਡੀ ਹੋ ਗਈ, ਫਿਰ ਆਪਾਂ ਇਹ ਸਾਡੇ ਪਾਪਾ ਜੀ ਨੂੰ ਟੇਸਟ ਕਰਾਵਾਂਗੇ, ਪਾਪਾ ਜੀ ਤੋਂ ਰਿਵਿਊ ਪੁੱਛਾਂਗੇ ਕਿ ਉਹਨਾਂ ਨੂੰ ਇਹ ਸਬਜ਼ੀ ਕਿੱਦਾਂ ਦੀ ਲੱਗੀ। ਬਾਕੀ ਮੇਰਾ ਮੰਨਣਾ ਇਹ ਹੈ ਵੀ ਜਿਹੜੀ ਸਬਜ਼ੀ ਆਪਾਂ ਚੁੱਲ੍ਹੇ ਤੇ ਬਣਾਉਂਦੇ ਆ, ਉਹ ਬੈਸਟ ਹੀ ਬਣਦੀ ਆ, ਵਧੀਆ ਹੀ ਬਣਦੀ ਆ, ਕਿਉਂਕਿ ਇਹ ਮੱਠੇ ਮੱਠੇ ਸੇਕ ਤੇ ਬਣਦੀ ਆ। ਗੈਸ ਦਾ ਸੇਕ ਇੱਕਸਾਰ ਲੱਗਣਾ, ਇਹਦੀ ਅੱਗ ਆ ਜਿਹੜੀ ਇਹ ਮੱਠੀ ਮੱਠੀ ਲੱਗਣੀ ਆ, ਤੇ ਮੱਠੀ ਮੱਠੀ ਅੱਗ ਤੇ ਜਿਹੜੀ ਸਬਜ਼ੀ ਆ ਉਹ ਵਧੀਆ ਹੀ ਬਣਦੀ ਹੁੰਦੀ ਆ। ਬਾਕੀ ਇਹ ਕੜਾਹੀ ਦਾ ਕਮਾਲ ਆ, ਕੜਾਹੀ ਦੇ ਵਿੱਚ ਹੋਰ ਵੀ ਜ਼ਿਆਦਾ ਵਧੀਆ ਬਣਦੀ ਆ। ਤੇ ਹੁਣ ਇਹ ਜਿਹੜਾ ਤੁਸੀਂ ਦੇਖੋ ਤੇਲ ਛੱਡ ਗਿਆ ਆ ਜਿਹੜਾ ਆਪਣਾ ਗ੍ਰੇਵੀ ਆ, ਤੇ ਇਹਦੇ ਵਿੱਚ ਹੁਣ ਆਪਾਂ ਜਿਹੜੇ ਕੋਫਤੇ ਆ ਉਹ ਪਾ ਦਾਂਗੇ, ਕਿਉਂਕਿ ਕੋਫਤੇ ਆਪਾਂ ਐਂਡ ਤੇ ਇਸ ਕਰਕੇ ਪਾਉਣ ਲੱਗੇ ਆਂ, ਮੈਂ ਪਹਿਲਾਂ ਵੀ ਦੱਸਿਆ ਕਿ ਕੋਫਤੇ ਜਿਹੜੇ ਆ ਉਹ ਟੁੱਟਣਗੇ ਨਾ। ਤੇ ਕੋਫਤੇ ਵੀ ਤੁਸੀਂ ਦੇਖ ਸਕਦੇ ਵੀ ਕੋਫਤਿਆਂ ਦਾ ਰੰਗ ਕਿੰਨਾ ਜ਼ਿਆਦਾ ਸੋਹਣਾ ਆ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜੇ ਕੋਫਤੇ ਆ ਉਹ ਪਾ ਦਾਂਗੇ। ਤੇ ਕੋਫਤੇ ਬਹੁਤ ਜ਼ਿਆਦਾ ਸੌਫਟ ਆ, ਤੁਸੀਂ ਦੇਖੋ ਹਾਰਡ ਨਹੀਂ ਹੈਗੇ ਬਿਲਕੁਲ ਵੀ ਕੋਫਤੇ। ਤੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਤੁਸੀਂ ਘੱਟ ਇਨਗਰੀਡੀਅੰਟਸ ਨਾਲ ਜਿਹੜੀ ਆ ਘਰੇ ਸਬਜ਼ੀ ਬਣਾ ਸਕਦੇ ਆ। ਇਹਦੇ ਵਿੱਚ ਜਿਹੜਾ ਅਦਰਕ ਲਸਣ ਸੀਗਾ ਉਹ ਮੈਂ ਪਿਆਜ਼ਾਂ ਦੇ ਨਾਲ ਹੀ ਜਿਹੜਾ ਗ੍ਰਾਈਂਡ ਕਰ ਲਿਆ ਸੀਗਾ, ਤੇ ਉਹਨੂੰ ਇਕੱਠੇ ਨੂੰ ਹੀ ਆਪਾਂ ਜਿਹੜਾ ਭੁੰਨ ਲਿਆ ਸੀ। ਤੁਸੀਂ ਉਹਨੂੰ ਅੱਡ ਅੱਡ ਵੀ ਭੁੰਨ ਸਕਦੇ ਆ। ਤੇ ਤੁਸੀਂ ਦੇਖੋ, ਤੇ ਇਹ ਆਪਾਂ ਹੁਣ ਪਾਪਾ ਜੀ ਨੂੰ ਜਦੋਂ ਸਰਵ ਕਰਾਂਗੇ ਪਲੇਟ ਦੇ ਵਿੱਚ, ਤੇ ਉਹਨਾਂ ਤੋਂ ਰਿਵਿਊ ਜ਼ਰੂਰ ਲਵਾਂਗੇ ਕਿ ਉਹਨਾਂ ਨੂੰ ਇਹ ਸਬਜ਼ੀ ਕਿਵੇਂ ਲੱਗੀ ਆ। ਤੇ ਤੁਸੀਂ ਵੀ ਜ਼ਰੂਰ ਘਰੇ ਬਣਾ ਕੇ ਟਰਾਈ ਕਰਿਓ ਤੇ ਦੱਸਿਓ ਜ਼ਰੂਰ ਕਮੈਂਟ ਕਰਕੇ ਵੀ ਤੁਹਾਨੂੰ ਇਹ ਰੈਸਪੀ ਕਿੱਦਾਂ ਦੀ ਲੱਗੀ ਆ। ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਠੀਕ ਆ। ਤੇ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਰੈਸਪੀਆਂ ਕਿੱਦਾਂ ਦੀਆਂ ਲੱਗਦੀਆਂ। ਤੇ ਜ਼ਰੂਰ ਜਿਹੜਾ ਆ ਤਰੀਕਾ, ਜਿਹੜੇ ਬਾਹਰ ਆ ਮੇਰੇ ਭੈਣ ਮਿੱਤਰ ਦੋਸਤ ਸਾਨੂੰ ਦੇਖਦੇ ਆ, ਉਹ ਜਦੋਂ ਫ੍ਰੀ ਟਾਈਮ ਹੁੰਦਾ ਉਦੋਂ ਟਰਾਈ ਕਰਿਆ ਕਰੋ। ਤੇ ਜਿਹੜੇ ਆਪਣੇ ਇੰਡੀਆ ਵਾਲੇ, ਪੰਜਾਬ ਵਾਲੇ ਆ, ਉਹ ਵੀ ਜ਼ਰੂਰ ਟਰਾਈ ਕਰਿਆ ਕਰੋ ਤੇ ਜ਼ਰੂਰ ਕਮੈਂਟ ਕਰਕੇ ਦੱਸਿਆ ਕਰੋ ਕਿਵੇਂ ਦੀ ਬਣੀ। ਤੇ ਹੁਣ ਆਪਾਂ ਇਹਨੂੰ ਜਿਹੜਾ ਆ ਲਾ ਦਾਂਗੇ ਗੈਸ ਤੇ, ਚੁੱਲ੍ਹੇ ਦੇ ਉੱਪਰੋਂ ਥੱਲੇ ਲਾ ਦਾਂਗੇ, ਕਿਉਂਕਿ ਆਪਣੀ ਜਿਹੜੀ ਸਬਜ਼ੀ ਇਹ ਤਿਆਰ ਹੋ ਚੁੱਕੀ ਆ। ਬਾਕੀ ਜੇ ਕਿਸੇ ਨੂੰ ਧਨੀਆ ਪਸੰਦ ਆ ਤਾਂ ਉਹ ਬਰੀਕ ਬਰੀਕ ਧਨੀਆ ਕੱਟ ਕੇ ਵੀ ਪਾ ਸਕਦੇ ਆ। ਸਾਡੇ ਘਰੇ ਧਨੀਆ ਘੱਟ ਖਾਂਦੇ ਆ, ਸੋ ਇਸ ਕਰਕੇ ਆਪਾਂ ਇਹਨੂੰ ਐਜ਼ ਸਿੰਪਲ ਇੱਦਾਂ ਹੀ ਰੱਖਾਂਗੇ। ਬਾਕੀ ਸਾਡੇ ਘਰਦਿਆਂ ਨੂੰ ਥੋੜ੍ਹੀ ਜਿਹੀ ਸਿੰਪਲ ਜ਼ਿਆਦਾ ਪਸੰਦ ਹੁੰਦੀ ਆ। ਦੂਸਰਾ ਘੱਟ ਮਸਾਲੇ ਤੇ ਘੱਟ ਹੀ ਉੱਪਰ ਜਿਵੇਂ ਧਨੀਆ ਧੁਨੀਆ ਘੱਟ ਪਾਉਂਦੇ ਆ। ਸੋ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਕਿ ਰੈਸਪੀ ਕਿੱਦਾਂ ਦੀ ਲੱਗੀ। ਸੋ ਮਿਲਦੇ ਆ ਤੁਹਾਨੂੰ ਹੁਣ ਕਿਸੇ ਹੋਰ ਰੈਸਪੀ ਦੇ ਨਾਲ। ਬਾਕੀ ਤੁਸੀਂ ਕਮੈਂਟ ਕਰਕੇ ਦੱਸ ਵੀ ਸਕਦੇ ਹੋ ਵੀ ਤੁਸੀਂ ਕਿਹੜੀ ਰੈਸਪੀ ਚਾਹੁੰਦੇ ਆ ਵੀ ਮੈਂ ਬਣਾਵਾਂ। ਆਪਣੇ ਜ਼ਰੂਰ ਸੁਝਾਅ ਦਿਆ ਕਰੋ ਕਮੈਂਟ ਬਾਕਸ ਦੇ ਵਿੱਚ, ਤਾਂ ਕਿ ਆਪਾਂ ਜਿਹੜੀ ਨੈਕਸਟ ਡਿਸ਼ ਆ ਜਿਹੜੀ ਤੁਸੀਂ ਚਾਹੁੰਦੇ ਆ ਉਹ ਬਣਾ ਸਕੀਏ। ਪਾਪਾ, ਜੈਨੂਅਨ ਰਿਵਿਊ ਦਿਓ, ਠੀਕ ਆ?
ਠੀਕ ਹੈ।
ਸੱਚੀ ਸੱਚੀ ਜੋ ਜਿਵੇਂ ਲੱਗੀ।
ਬਹੁਤ ਟੇਸਟੀ ਹੈ ਬੇਟਾ।
ਮੰਮੀ ਤੋਂ ਵੀ ਪੁੱਛੋ, ਮੰਮੀ ਕਿੱਦਾਂ ਲੱਗੀ? ਮੰਮੀ ਤਾਂ ਅਜੇ ਖਾਧੀ।
ਨਾ ਫੜਨਾ ਨਹੀਂ ਇਹ ਤੂੰ ਬੋਲ ਦੇ ਵਿੱਚ। ਮੈਂ ਬੋਲਦੇ, ਬਹੁਤ ਸਵਾਦ ਬਣੀ, ਵਧੀਆ।
ਵਧੀਆ ਬੇਟਾ ਸਬਜ਼ੀ।